ਤੇ ਹੁਣ ਤੇ ਕਲਾਕਾਰ ਵੀ ਕੰਨਾਂ ਨੂੰ ਹੱਥ ਲਾਈ ਜਾਂਦੇ ਕਿ ਭਾਈ ਸਾਡੇ ਤੋਂ ਨਹੀਂ ਪੂਰਾ ਆ ਜਾਂਦਾ, ਕਿਉਂਕਿ ਕੰਟਰੋਵਰਸੀ ਇੰਨੀਆਂ, ਹਰੇਕ ਗੱਲ, ਇੱਕ ਗੱਲ ਕਹੀ ਉਹਦੇ 'ਤੇ ਫਿਰ ਵਿਵਾਦ, ਕੋਈ ਹੋਰ ਗੱਲ ਉਹਦਾ ਰਿਪਲਾਈ ਕੀਤਾ ਉਹਦੇ 'ਤੇ ਫਿਰ ਵਿਵਾਦ। ਹੁਣ ਦਿਲਜੀਤ ਹੈ, ਡਾਕਟਰ Satinder Sartaaj ਹੈ, ਉਹ ਤਾਂ ਹੱਥ ਹੀ ਖੜ੍ਹੇ ਕਰ ਗਏ ਚੰਡੀਗੜ੍ਹ ਦੇ ਮਾਮਲੇ ਨੂੰ ਤਾਂ ਖਾਸ ਕਰਕੇ।
ਜੀ ਜੀ। ਦੇਖੋ, ਗੱਲ ਇਹ ਆ ਕਿ ਜਿਹੜੀ ਤੁਸੀਂ ਉਹ ਕਹਿ ਰਹੇ ਹੋ Satinder Sartaaj ਜਾਂ ਦਲਜੀਤ, ਦਲਜੀਤ ਬਾਰੇ ਕੱਲ ਮੈਂ ਗੱਲ ਕਹੀ ਸੀਗੀ ਤੇ ਉਹ ਜਾ ਕੇ ਮੈਂ ਨਕਸ਼ੇ ਦੀਆਂ ਫੋਟੋਆਂ ਵੀ ਪੋਸਟ ਕੀਤੀਆਂ, ਆਈ ਵਰਲਡ ਦੇ ਪੇਜ ਤੇ ਵੀ ਪਾਈਆਂ ਹੋਈਆਂ ਨੇ, ਤਾਂ ਤੁਸੀਂ ਦੇਖ ਲਓ ਉੱਥੇ ਕੀ ਉਹਨਾਂ ਨੇ ਬਣਾ ਰੱਖਿਆ।
ਹੂੰ। ਜੀ। ਬਿਲਕੁਲ। ਹੂੰ ਹੂੰ। ਬਿਲਕੁਲ। ਤੁਸੀਂ ਤੇ ਇੱਕ ਕੱਲ ਜਲੰਧਰ ਦੀ ਗੱਲ ਕਰਦੇ ਸੀ, ਤੇ ਕਾਫੀ ਸਾਰੇ ਅੰਮ੍ਰਿਤਸਰ ਦਾ ਯੂ ਜੀ।
ਅੰਮ੍ਰਿਤਸਰ, ਲੁਧਿਆਣਾ, ਜੰਡਿਆਲੇ ਨੂੰ ਜੂੰਡੀ ਵਾਲਾ, ਮਤਲਬ ਕਿ ਇਹੋ ਬਈ ਯਾਰ ਉਹ ਮੈਂ ਕੱਲ ਹੀ ਗਿਆ ਸੀਗਾ ਕਿ ਐਗਜ਼ੈਕਟ ਮੈਨੂੰ ਹਾਲਾਂਕਿ ਜਿਹੜੇ ਉਹ ਸ਼ਹਿਰਾਂ ਦੇ ਨਾਮ ਇਦਾਂ ਯਾਦ ਨਹੀਂ ਸੀਗੇ ਨਾ, ਅਚਨਚੇਤੀ ਉਹ ਮਸਲਾ ਉੱਠਿਆ ਤੇ ਮੈਂ ਜਾ ਕੇ ਦੇਖਿਆ।
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ। ਉਹ ਅਚਾਨਕ ਗੱਲ ਹੋਈ ਸੀ, ਬਿਲਕੁਲ।
ਬਿਲਕੁਲ ਗੱਲ ਤੁਹਾਡੀ ਸਹੀ ਆ ਕਿ ਉਹਨਾਂ ਨੇ ਤੇ ਅਰਥਾਂ ਦੇ ਨਰਥ ਕਰ ਰੱਖੇ ਸੀਗੇ, ਤਾਂ ਆਪਾਂ ਉਹਨਾਂ ਨੂੰ ਸੋਧਦੇ ਸੋਧਦੇ ਅੰਮ੍ਰਿਤਸਰ ਤੋਂ, ਅੱਛਾ ਕੰਪਨੀ ਬਾਗ ਦਾ ਨਾਮ ਕਹਿੰਦੇ ਕਿ ਜਿਹੜਾ ਉਹ ਹੈ ਨਾ, ਤਾਂ ਉਹਦੇ ਥੱਲੇ ਵੀ ਅੰਮ੍ਰਿਤਸਰ ਹੀ ਲਿਖਿਆ, ਯੂ ਤੇ ਹੀ ਲਿਖਿਆ ਹੋਇਆ।
ਬਿਲਕੁਲ ਬਿਲਕੁਲ। ਹੂੰ। ਜੀ। ਹੂੰ।
ਤਾਂ ਮਤਲਬ ਕਿ ਉਹ ਸੁਧਾਈ ਹੁੰਦੀ ਹੁੰਦੀ ਇੱਥੋਂ ਤੱਕ ਆ ਗਈ ਨਾ ਕਿ ਅਸੀਂ ਏ ਤੋਂ ਲਿਖਣਾ ਸਟਾਰਟ ਕਰ ਦਿੱਤਾ।
ਜੀ। ਹੂੰ।
ਤੇ ਯਾਰ ਜੇ ਇਹਦੇ 'ਚ ਵੀ ਪੰਜਾਬ, ਉਹ ਮੈਂ ਗੋਰਿਆਂ ਵਾਲੇ ਨਕਸ਼ੇ ਤੋਂ ਵੇਖਿਆ ਜਾ ਕੇ ਤੇ ਉਹ ਪੰਜਾਬ, ਠੀਕ ਹੈ ਨਾ ਜੀ।
ਹੂੰ। ਬਿਲਕੁਲ। ਜੀ।
ਉਹ ਮੇਰਾ ਦੋਸਤ ਇੱਕ ਕੈਨੇਡਾ ਰਹਿੰਦਾ, ਮੇਰਾ ਜਿਗਰੀ ਯਾਰ ਆ, ਉਹ ਕਹਿੰਦਾ ਗੱਲ ਤੇਰੀ ਵਾਕਿਆ ਸਹੀ ਆ, ਗੋਰੇ ਆਪਦੇ ਹਿਸਾਬ ਕਿਤਾਬ ਨਾਲ ਚੱਲ ਪੈਂਦੇ।
ਹੂੰ।
ਮੈਂ ਇੱਕ ਵਾਰੀ ਗਿਆ ਤੇ ਮੈਂ ਆਪਦਾ ਨਾਮ ਹਰਮਨ ਕਿਹਾ ਉਹਨੂੰ, ਉਹ ਕਹਿੰਦਾ ਉਹ ਹੈਰਮਨ ਲਿਖੀ ਬੈਠਾ ਸੀਗਾ, ਆਪਾਂ ਇਹ ਨਾਲ ਲਿਖਦੇ, ਉਹ ਯੂ ਪਾਈ ਬੈਠਾ ਸੀਗਾ।
ਜੀ। ਹੂੰ। ਜੀ।
ਤਾਂ ਮਤਲਬ ਇਹ ਹੈ ਕਿ ਉਚਾਰਨ ਦੇ ਹਿਸਾਬ ਨਾਲ ਉਹਨਾਂ ਨੇ ਆਪਦੇ ਸਪੈਲਿੰਗ ਜਿਹੜੇ ਸੈੱਟ ਕੀਤੇ ਆ, ਤੇ ਚਲੋ ਉਹ ਮੁੱਦਾ ਬਣ ਗਿਆ।
ਜੀ। ਹੂੰ। ਬਿਲਕੁਲ।
ਹੁਣ ਮੁੱਦਾ ਅੱਜ ਦਾ ਦਲਜੀਤ ਦਾ ਇਹ ਬਣਿਆ ਪਿਆ ਹੈ, ਦਲਜੀਤ ਵੀ ਡੇਲੀ ਮੁੱਦਾ, ਕਮਾਲ ਦੀ ਗੱਲ ਹੈ।
ਹੂੰ। ਬਿਲਕੁਲ।
ਚਲੋ ਐਂਟਰਟੇਨਮੈਂਟ ਆਪਣੀ ਜਗ੍ਹਾ ਤੇ, ਮੈਨੂੰ ਦੱਸੋ ਕਿ ਮਾਫ ਕਰਨਾ ਕੋਈ ਦਲਜੀਤ ਨੂੰ ਮੈਂ ਛੁਟਿਆ ਨਹੀਂ ਰਿਹਾ, ਉਹਦੇ 'ਚ ਕੀ ਸਾਨੂੰ ਕੀ ਫਾਇਦਾ ਬਈ?
ਜੀ। ਬਿਲਕੁਲ।
ਆ ਡੇਲੀ ਅਸੀਂ ਖਬਰਾਂ ਕਰ ਰਹੇ ਹਾਂ ਡੇਲੀ, ਮਾਫ ਕਰਨਾ ਗੱਲ ਮੇਰੀ ਕਿਸੇ ਨੂੰ ਚੁਭਣੀ ਵੀ ਆ, ਜਿਹੜਾ ਬਹੁਤਾ ਹੀ ਜ਼ਿਆਦਾ ਉਹ ਆ, ਵੀ ਸਾਨੂੰ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਹੈਗਾ?
ਹੂੰ ਹੂੰ। ਜੀ ਜੀ। ਹੂੰ।
ਕਮਾਈ ਤੇ ਉਹ ਕਰ ਰਿਹਾ।
ਜੀ।
ਹਾਂ, ਇੱਕ ਗੱਲ ਉਹਦੀ ਸਹੀ ਆ ਕਿ ਬਈ ਇਹ ਜਿਹੜਾ ਅਸੀਂ ਪ੍ਰੋਗਰਾਮ ਕਰਦੇ ਆ ਕਿ ਇਹ ਇਕੱਲਾ ਮੈਂ ਨਹੀਂ ਕਮਾਉਂਦਾ, ਬਹੁਤ ਸਾਰੇ ਲੋਕ ਕਮਾਈ ਕਰਦੇ ਆ ਸਾਡੇ।
ਹੂੰ। ਬਿਲਕੁਲ। ਕਮਾਈ ਕਰਦਾ, ਬਿਲਕੁਲ।
ਤਾਂ ਉਹਨੇ ਹੁਣ ਸਫਾਈ ਦਿੱਤੀ ਆ ਕਿ ਮੈਂ ਯਾਰ ਇਹ ਨਹੀਂ ਸੀ ਕਿਹਾ ਕਿ ਇੰਡੀਆ 'ਚ ਹੀ ਮੈਂ ਸ਼ੋਅ ਨਹੀਂ ਕਰਨਾ ਇਸ ਤੋਂ ਬਾਅਦ, ਮੈਂ ਚੰਡੀਗੜ੍ਹ ਦਾ ਕਿਹਾ।
ਜੀ ਜੀ। ਹੂੰ।
ਉਹਨੂੰ ਸਪਸ਼ਟੀਕਰਨ ਦੇਣੇ ਪੈ ਰਹੇ ਨੇ, ਕਮਾਲ ਦੀ ਗੱਲ ਹੈ।
ਬਿਲਕੁਲ। ਉਹੀ ਹੈ ਨਾ ਵੀ ਹਰੇਕ ਗੱਲ ਜੋ ਕਹਿਤੀ ਉਹਦਾ ਅਗਲੇ ਦਿਨ ਕੋਈ ਨਾ ਕੋਈ।
ਮੈਂ ਤਾਂ ਹੀ ਤਾਂ ਕਹਿ ਰਿਹਾ ਕਿ ਕਲਾਕਾਰਾਂ ਵਾਸਤੇ ਨਿਊਜ਼ ਚੈਨਲਾਂ ਨੂੰ ਅੱਡ ਤੋਂ ਇੱਕ ਕਹਿ ਲਓ ਕਿ ਬੁਲੇਟਿਨ ਬਣਾਉਣਾ ਪੈਣਾ, ਜਿਹਦੇ 'ਚ 10-15 ਮਿੰਟ ਵੀ ਆਓ ਹੁਣ ਕਲਾਕਾਰਾਂ ਦੀਆਂ ਖਬਰਾਂ ਕਰ ਲਓ।
ਜੀ ਜੀ। ਬਿਲਕੁਲ।
ਹੁਣ ਉਧਰੋਂ ਦੂਸਰੇ ਪਾਸੇ ਜੇ ਆਪਾਂ ਵੇਖੀਏ ਤੇ ਸਾਹਿਬ ਇਹ ਮਾਮਲਾ ਜਿਹੜਾ ਹੁਣ Satinder Sartaaj ਨੇ ਚੁੱਕਿਆ।
ਹੂੰ।
Satinder Sartaaj ਇੱਕ ਐਸਾ ਆਰਟਿਸਟ ਆ ਜਿਹੜਾ ਕਿ ਕੰਟਰੋਵਰਸੀ ਤੋਂ ਕੋਹਾਂ ਦੂਰ ਰਹਿੰਦਾ ਹੈ।
ਜੀ। ਦੂਰ, ਬਿਲਕੁਲ।
ਉਹਨਾਂ ਨੇ ਬਕਾਇਦਾ ਜਿਸ ਤਰ੍ਹਾਂ ਦਾ ਇੱਕ ਉਹਨਾਂ ਨੇ ਪ੍ਰੈਸ ਨੋਟ ਹੀ ਜਾਰੀ ਕੀਤਾ ਇੱਕ ਤਰ੍ਹਾਂ ਨਾਲ, ਠੀਕ ਹੈ ਨਾ ਜੀ।
ਜੀ। ਹੂੰ।
ਉਹਨਾਂ ਦੀ ਆਪਣੀ ਕੰਪਨੀ ਆ, ਫਿਰਦੌਸ ਐਂਟਰਟੇਨਮੈਂਟ, ਕੁਛ ਇਸ ਤਰ੍ਹਾਂ ਦੀ ਕੰਪਨੀ ਆ ਉਹਨਾਂ ਦੀ।
ਹੂੰ ਹੂੰ। ਜੀ ਜੀ, ਫਿਰਦੌਸ ਐਂਟਰਟੇਨਮੈਂਟ, ਬਿਲਕੁਲ।
ਉਹਨਾਂ ਨੇ ਜਿਹੜੀ ਗੱਲ ਕਹੀ ਆ ਕਿ ਬਈ ਇੱਕ ਤੇ ਇਹ ਆ ਕਿ ਸਾਨੂੰ ਤੁਸੀਂ ਆ ਜਿਹੜੀਆਂ ਨਾ ਪਰਮਿਸ਼ਨ ਵਾਲੇ ਚੱਕਰ ਚੋਂ ਇਹਨੂੰ ਕੱਢੋ ਸਾਨੂੰ।
ਹੂੰ।
ਵੀ ਮਸਲਾ ਇਹ ਆ ਕਿ ਸਿੰਗਲ ਵਿੰਡੋ, ਹੁਣ ਜਿਵੇਂ ਵਪਾਰੀ ਵਾਸਤੇ ਸਿੰਗਲ ਵਿੰਡੋ ਸਿਸਟਮ ਕੀ ਹੁੰਦਾ ਕਿ ਸਿੰਗਲ ਵਿੰਡੋ ਤੇ ਕੀ ਆ, ਤੁਸੀਂ ਆਪਣਾ ਕੋਈ ਕਰਨਾ ਹੈ ਨਾ ਕਾਰੋਬਾਰ ਕਰਨਾ, ਤੁਸੀਂ ਜਾ ਕੇ ਇੱਕ ਅਰਜ਼ੀ ਦਿੱਤੀ ਜੋ ਚਾਹੀਦੀ ਆ, ਰਿਕੁਆਇਰਮੈਂਟ ਆ ਕਿ ਆਹ ਲਓ ਸਰ, ਇੱਕੋ ਵਿੰਡੋ ਤੋਂ ਤੁਹਾਨੂੰ ਸਾਰੀਆਂ ਪਰਮਿਸ਼ਨਾਂ ਮਿਲ ਜਾਣੀਆਂ।
ਜੀ। ਜੀ ਜੀ। ਜੀ।
ਹਰਾਸ ਟਾਮ ਮਾਨ ਸਾਹਿਬ ਬਹੁਤ ਵਾਰੀ ਪ੍ਰਚਾਰ ਦੇ ਹੁੰਦੇ ਆ, ਉਹ ਕੀ ਆ, ਆਹੀ ਚੀਜ਼ਾਂ ਨੇ।
ਜੀ।
ਤਾਂ ਉਹ ਕਹਿੰਦੇ ਕਿ ਕਿਸੇ ਆਰਟਿਸਟ ਨੇ ਜੇ ਅਰਜ਼ੀ ਦਿੱਤੀ ਆ, ਕਿਸੇ ਕਲਾਕਾਰ ਫਨਕਾਰ ਨੇ ਅਰਜ਼ੀ ਦਿੱਤੀ ਕਿ ਮੈਂ ਸ਼ੋਅ ਕਰਨਾ ਹੈ, ਤਾਂ ਤੁਸੀਂ ਸਾਰੀਆਂ ਪਰਮਿਸ਼ਨਾਂ ਇੱਕੋ ਜਗ੍ਹਾ ਤੋਂ ਸਾਨੂੰ ਜਾਰੀ ਕਰ ਦਿਓ।
ਹੂੰ।
ਚੰਡੀਗੜ੍ਹ 'ਚ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਨਾ ਸਰ, ਸ਼ੋਅ ਕਰਾਉਣਾ, ਪ੍ਰੋਗਰਾਮ ਕਰਾਉਣਾ ਮੋਹਾਲੀ 'ਚ ਕਰਾ ਕੇ ਦੇਖ ਲਓ, ਅਰੇ ਬਾਈ ਬਹੁਤ ਔਖਾ ਹੈ ਉੱਥੇ।
ਜੀ। ਹੂੰ। ਮਸਲਾ ਬਣ ਗਿਆ ਅੱਜ ਕੱਲ੍ਹ, ਬਿਲਕੁਲ। ਜੀ ਜੀ ਜੀ। AP ਢਿੱਲੋਂ ਦਾ ਸ਼ੋਅ ਵੀ ਹੁਣ।
ਉੱਥੇ ਮਲੋਟ ਵਾਲਾ ਹਿਸਾਬ ਥੋੜ੍ਹੀ ਆ ਕਿ ਗਲੀ 'ਚ ਟੈਂਟ ਲਾ ਲਓ, ਉੱਥੇ ਨਹੀਂ ਇਹ ਕੰਮ ਚੱਲਦਾ।
ਜੀ ਜੀ, ਬਿਲਕੁਲ। ਹੂੰ।
ਸੋ ਗੱਲ ਇਹ ਆ ਕਿ ਉੱਥੇ ਤਾਂ ਉਹਨਾਂ ਨੇ ਹੋਰ ਵੀ ਗੱਲ ਕਹਿ ਦਿੱਤੀ ਕਿ ਸਾਥੋਂ ਪਾਸ ਮੰਗਦੇ ਨੇ, ਫਿਰ ਪਾਸ ਤੇ ਵੀ ਹਜ਼ੂਰ ਆਪ ਨਹੀਂ ਆਉਂਦੇ, ਨਾਲ ਚਾਰ ਹੋਰ ਚੱਕ ਲਿਆਉਂਦੇ ਆ, ਅਸੀਂ ਦੱਸੋ ਕੀ ਕਰੀਏ।
ਜੀ। ਹੂੰ। ਹੋਰ ਵੀ ਲੈ ਆਉਂਦੇ ਆ, ਬਿਲਕੁਲ।
ਤਾਂ ਇਹ ਮਾਮਲਾ ਕਾਫੀ ਅਹਿਮੀਅਤ ਰੱਖਦਾ ਹੈ ਕਿ ਇਨਫਰਾਸਟ੍ਰਕਚਰ ਦੇ ਨਾਮ ਤੇ Diljit Dosanjh ਨੇ ਮੁੱਦਾ ਚੁੱਕਿਆ ਕਿ ਭਾਈ ਅਸੀਂ ਜਦੋਂ ਸਭ ਕੁਝ ਤੁਹਾਡੇ ਤੋਂ ਇਜਾਜ਼ਤ ਲੈ ਕੇ ਕਰਦੇ ਹਾਂ ਤਾਂ ਘੱਟੋ ਘੱਟ ਸਾਨੂੰ ਬੁਨਿਆਦੀ ਢਾਂਚਾ ਤਾਂ ਦਿਓ।
ਜੀ। ਹੂੰ। ਹੂੰ।
ਇਹਦੇ ਤੋਂ ਸੈਂਟਰ ਵੀ ਤਾਂ ਕਮਾਈ ਕਰ ਰਿਹਾ ਨਾ GST ਲਾ ਕੇ, ਟਿਕਟਾਂ ਤੇ ਸਰ GST ਲੱਗੇਗੀ ਕਿ ਨਹੀਂ?
ਜੀ। ਬਿਲਕੁਲ। ਬਿਲਕੁਲ ਜੀ।
GST 18 ਲੱਗੀ, 28 ਲੱਗੀ ਹੈ, ਜਿੰਨੀ ਵੀ ਲੱਗੀ ਹੈ, ਉਹ ਪੈਸਾ ਕਿੱਥੇ ਗਿਆ?
ਹੂੰ। ਜੀ।
ਲੋਕਲ ਪ੍ਰਸ਼ਾਸਨ ਆ ਗਿਆ ਚੰਡੀਗੜ੍ਹ ਦਾ, ਉਹਨੇ ਪਾਰਕਿੰਗ ਦਾ ਵੀ ਲੈਣਾ, ਉੱਥੋਂ ਦਾ ਵੀ, ਉੱਥੋਂ ਦਾ ਫੂਡ ਵਿਕਣਾ, ਪਾਣੀ ਵਿਕਣਾ, ਜੋ ਵੀ ਵਿਕਣਾ, ਉਹਨੇ ਕਮਾਈ ਕਰ ਲਈ।
ਬਿਲਕੁਲ। ਜੀ।
ਤਾਂ ਕਹਿਣ ਦਾ ਮਤਲਬ ਕਿ ਢਾਂਚਾ ਕਿਹਨੇ ਦੇਣਾ?
ਹੂੰ।
ਤਾਂ ਫਿਰ ਉਹ ਉਲਟਾ ਉਹ ਫਿਰਦੌਸ ਵਾਲੇ ਕਹਿਣ ਡਏ ਆ ਸਾਹਿਬ, ਉਹ ਕਹਿੰਦੇ ਕਿ ਇਹ ਤੇ ਪਾਸ ਮੰਗਦੇ ਸਾਥੋਂ, ਤੇ ਉਹਦੇ ਤੇ ਵੀ ਆਪ ਨਹੀਂ ਆਉਂਦੇ, ਨਾਲ 6-6 ਹੋਰ ਲੈ ਆਉਂਦੇ ਨੇ ਵੀ ਸਾਡੀ ਜਾਨ ਛਡਾਓ।
ਪਾਸ ਮੰਗਦੇ, ਬਿਲਕੁਲ ਬਿਲਕੁਲ। ਹੂੰ। 21 ਨੂੰ ਕਹਿੰਦੇ ਉਹਦਾ ਵੀ ਸ਼ੋਅ ਹੈ AP Dhillon ਦਾ, ਤੇ ਜਿਹੜੇ ਆਹ ਮਸਲੇ ਰਹੇ ਤੇ ਫਿਰ ਉਹਦਾ ਵੀ ਔਖਾ ਹੀ ਕੰਮ।
ਇਹਦਾ ਹੌਲੀ ਹੌਲੀ ਤੇ ਬਈ ਮੈਨੂੰ ਲੱਗਦਾ ਕਿ ਕੰਮ ਔਖਾ ਹੀ ਹੋ ਜਾਣਾ।
ਹੂੰ।
ਇਹਨਾਂ ਨੇ ਇਹ ਤੇ ਚੰਡੀਗੜ੍ਹ ਕਹਿੰਦੇ, ਮੈਨੂੰ ਲੱਗਦਾ ਇਹਨਾਂ ਨੇ ਪੰਜਾਬ 'ਚੋਂ ਵੀ ਸ਼ੋਅ ਕਰਨ ਤੋਂ ਤੌਬਾ ਕਰ ਲੈਣੀ ਆ ਵੀ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ।
ਜੀ ਜੀ, ਬਿਲਕੁਲ ਬਿਲਕੁਲ।
ਜਦ ਕਿ ਮੈਂ ਵਾਰ-ਵਾਰ ਕਹਿਣਾ ਕਿ ਸਾਹਿਬ ਜਿਹੜੀ ਇਸ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਹੁੰਦੀ ਹੈ ਨਾ, ਉਹ ਕਿਸੇ ਇੱਕ ਨੂੰ ਰੁਜ਼ਗਾਰ ਨਹੀਂ ਦਿੰਦੀ।
ਜੀ। ਹੂੰ। ਜੀ, ਪੂਰੀ।
ਸਾਨੂੰ ਤਾਂ ਚਾਹੀਦਾ ਸਗੋਂ ਮਤਲਬ ਕਿ ਮੋਹਾਲੀ ਚੰਡੀਗੜ੍ਹ ਦੇ ਮੁਕਾਬਲੇ ਸ਼ੁਰੂ ਕਰੋ, ਇੰਟਰਟੇਨਮੈਂਟ ਦੀ ਇੰਡਸਟਰੀ ਬਣਾਓ ਉੱਥੇ।
ਬਿਲਕੁਲ। ਜੀ।
ਮਾਨ ਸਾਹਿਬ ਚੌਥੇ ਇੱਕ ਮਹੀਨੇ ਇਹਨਾਂ ਦੇ ਨਾ 4-5 ਕਲਾਕਾਰ ਹੈਗੇ ਨੇ ਫਿਲਮੀ, ਉਹ ਇਹਨਾਂ ਦੇ ਦਰਬਾਰ ਦੇ ਜਿਵੇਂ ਬੀਰਬਲ ਹੋਰੀ ਸੀ ਕਿ ਨਾ ਉਵੇਂ ਨੇ ਉਹ, ਮਾਫ ਕਰਨਾ ਗੱਲ ਚੁੱਭ ਜਾਣੀ ਆ ਕਿਸੇ ਆਰਟਿਸਟ ਨੂੰ, ਉਹ ਚਲੇ ਜਾਂਦੇ ਤੇ ਐਵੇਂ ਹਾਜ਼ਰੀ ਜੀ ਭਰ ਕੇ ਉੱਥੋਂ ਸਮੋਸਾ ਸਮਾਸਾ ਖਾ ਕੇ ਆ ਜਾਂਦੇ, ਬੜੇ ਖੁਸ਼ ਹੁੰਦੇ ਨੇ, ਫੋਟੋਆਂ ਫਾਟੋਆਂ ਪਾ ਲੈਂਦੇ ਆ।
ਹੂੰ। ਜੀ। ਹੂੰ ਹੂੰ। ਜੀ।
ਤੇ ਇਹਨਾਂ ਦਾ ਸਟੇਟਮੈਂਟ ਹੁੰਦਾ ਇੱਕ ਵਾਰੀ, ਅਸੀਂ ਇੱਥੇ ਜੀ ਫਿਲਮ ਸਿਟੀ ਬਣਾਵਾਂਗੇ। ਲਓ ਮੈਂ ਇਹ ਸੁਣਦਾ ਸੁਣਦਾ ਆ 35 ਸਾਲਾਂ ਤੋਂ 50 ਦੇ ਨੇੜੇ ਆ ਗਿਆ, ਮੋਹਾਲੀ 'ਚ ਫਿਲਮ ਸਿਟੀ ਬਣ ਜਾਏਗੀ, ਸੁਆਹ ਬੰਨੀ ਆ।
ਇੱਥੇ ਤੇ ਫਿਲਮ ਸਿਟੀ ਬਣੀ ਨਹੀਂ ਜੀ।
ਹੂੰ।
ਬਸ ਗੱਲਾਂ ਦੇ ਇੱਥੇ ਬਈ ਹੋਰ ਗੱਲਾਂ ਦੇ ਗੁਲਗੁਲੇ ਕੱਢੀ ਜਾਂਦੇ ਨੇ, ਜਿੰਨੇ ਮਰਜ਼ੀ ਕਢਵਾ ਲਓ ਇਹਨਾਂ ਤੋਂ।
ਬਸ ਸੀਟੀ ਬਣ ਜਾਂਦੀ ਇਕੱਲੀ, ਉਹ ਵੱਜ ਜਾਂਦੀ ਬਸ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਇਹ ਚਾਹੀਦਾ ਹੈ ਕਿ ਜੇ ਚੰਡੀਗੜ੍ਹ 'ਚ ਔਖਿਆਈ ਆ ਰਹੀ ਹੈ ਕਲਾਕਾਰਾਂ ਨੂੰ, ਕਹੋ ਇੱਧਰ ਆ ਜਾਓ ਯਾਰ।
ਜੀ।
ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰੁਜ਼ਗਾਰ ਨਿਕਲਦਾ ਸਾਹਿਬ, ਕੰਮ ਨਿਕਲਦਾ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ, ਮੁਹਾਲੀ 'ਚ ਉਦਾਂ ਵੀ ਤਾਂ ਬਥੇਰਾ ਕੋਈ ਚੱਲੀ ਜਾਂਦਾ।
ਹੂੰ, ਬਾਕੀ ਸਾਰਾ ਕੁਝ ਕਲਾਕਾਰ ਨੇ ਥੋੜ੍ਹੀ ਵੇਖਣਾ ਹੁੰਦਾ ਜੇ ਹੁਣ ਦਿਲਜੀਤ ਦੇ।
ਮੁਹਾਲੀ ਦੇ ਵਿੱਚ ਤੇ ਉਹ ਟੀਨਾਂ ਦੇ ਵਿੱਚ ਠੇਕੇ ਚਲਾਈ ਗਏ ਇੰਨਾ ਇੰਨਾ ਚਿਰ ਉੱਥੇ ਨਜਾਇਜ਼ ਹੀ।
ਜੀ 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 ਜੀ।
ਤੋ ਸੋ ਇਹ ਚੀਜ਼ ਜਿਹੜੀ ਹੈ ਨਾ, ਉਹ ਵੇਖਣੀ ਚਾਹੀਦੀ ਆ। ਸਮੱਸਿਆ ਜਿਹੜੀ ਹੈ ਉਹ ਕਲਾਕਾਰਾਂ ਨੂੰ ਆ ਰਹੀ ਆ, ਤਦੇ ਕਹਿ ਰਿਹਾ ਨਾ ਮੈਂ, ਠੀਕ ਆ, ਮੈਂ ਆਪਦੀ ਗੱਲ ਤੇ ਕਾਇਮ ਆ ਕਿ ਇਹਦੇ ਚੋਂ ਆਮ ਬੰਦੇ ਨੂੰ ਕੁਝ ਨਹੀਂ ਮਿਲਣਾ ਸਰ।
ਆ ਰਹੀ ਹੈ ਔਰ ਸਾਰੀ ਜ਼ਿੰਮੇਵਾਰੀ। ਜੀ। ਹੂੰ ਹੂੰ।
ਕੋਈ 40,000 ਦੀ, ਕੋਈ 4000 ਦੀ ਟਿਕਟ ਹੈ ਜਿਹੜੀ ਆਮ ਬੰਦਾ ਥੋੜੀ ਲੈ ਲੂਗਾ ਸਾਹਿਬ।
ਜੀ ਬਿਲਕੁਲ।
ਮੇਰਾ ਦੋਸਤ ਇੱਕ ਦੱਸ ਰਿਹਾ ਸੀਗਾ ਕਿ 15,000 ਦੀਆਂ ਮੈਂ ਦੋ ਟਿਕਟਾਂ ਲਈਆਂ ਤੇ ਜਾਣਾ ਉਹਨਾਂ ਨੇ 300 ਕਿਲੋਮੀਟਰ ਜਾਣਾ ਤੇ 300 ਆਉਣਾ, 600 ਕਿਲੋਮੀਟਰ, ਤਾਂ ਖਰਚਾ ਗਿਣ ਲਓ ਟੋਟਲ ਕਿੰਨਾ ਹੋ ਗਿਆ।
ਹੂੰ। ਬਿਲਕੁਲ ਬਿਲਕੁਲ।
ਮੈਂ ਨਹੀਂ ਕਹਿੰਦਾ ਬਈ ਇਹ ਰੁਜ਼ਗਾਰ ਵੀ ਨਿਕਲਦਾ ਹੈ, ਠੀਕ ਹੈ, ਪਰ ਗੱਲ ਇਹ ਆ ਕਿ ਜਦੋਂ ਤੁਸੀਂ ਇੰਨੀ ਕਮਾਈ ਕਰ ਰਹੇ ਹੋ ਸਾਰੇ ਜਾਣੇ, ਤਾਂ ਫਿਰ ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਕਮੀਆਂ ਪੇਸ਼ੀਆਂ ਵਾਲੀਆਂ, ਉਹ ਉਹਨਾਂ ਤੇ ਵੀ ਗੌਰ ਕਰੋ ਨਾ, ਗੌਰ ਕਰਨ ਦੀ ਜ਼ਰੂਰਤ ਹੈ ਸਰ।
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਜੀ, ਬਾਕੀ ਸਿਕਿਉਰਿਟੀ ਦੇ ਵੀ ਫਰਜ਼ ਬਣਦੇ ਆ। ਉਹ ਮੋਬਾਈਲ ਫੋਨ ਚੋਰੀ ਹੋਇਆ, ਉਹਦਾ ਇੱਕ ਅੱਡ ਮਸਲਾ ਬਣਿਆ ਹੋਇਆ। ਹੁਣ ਉਹ ਥੋੜ੍ਹੀ ਦਿਲਜੀਤ ਨੇ ਆ ਕੇ ਉਹ ਕਰਨਾ।
ਉਹ ਨਹੀਂ ਸਰ ਰੁਕਦਾ ਹੁੰਦਾ ਕੰਮ। ਇੱਥੇ ਰਾਹੁਲ ਗਾਂਧੀ ਆਇਆ ਤੇ ਕਾਂਗਰਸੀਆਂ ਦੇ ਜੇਬ ਕੱਟੇ ਗਏ, ਤੇ ਉਹ ਇੱਕ ਹਿੰਦੀ ਅਖਬਾਰ ਨੇ ਲਿਖਣਾ ਤਾਂ ਇਹ ਸੀਗਾ ਕਿ ਕਾਂਗਰਸੀਓਂ ਕੇ ਜੇਬ ਕਟੇ, ਉਹਨਾਂ ਨੇ ਲਿਖ ਦਿੱਤਾ ਕਾਂਗਰਸੀਓਂ ਨੇ ਜੇਬ ਕਟੇ।
ਜੀ। ਹੂੰ। ਜੀ।
ਤੋ ਇਸ ਤਰ੍ਹਾਂ ਹੁੰਦਾ ਹੈ ਸਰ, ਇਕੱਠ ਦੇ ਵਿੱਚ ਇਹ ਨਹੀਂ ਚੀਜ਼ਾਂ ਰੁਕਦੀਆਂ ਹੁੰਦੀਆਂ।
ਬਿਲਕੁਲ।
ਉਹ ਬੜੇ ਤੇਜ਼ ਹੁੰਦੇ ਨੇ, ਪਾਕਟ ਮਾਰ ਜਿਹੜੇ ਹੁੰਦੇ ਨੇ ਸਰ, ਉਹ ਉਡਾ ਦਿੰਦੇ ਨੇ ਉਹ ਤੇ ਬੜਾ ਤੇਜ਼ ਹੁੰਦਾ ਕੰਮ ਉਹਨਾਂ ਦਾ।
ਹੂੰ। ਜੀ ਜੀ।
ਉਹ ਤਾਂ ਇਹ ਹੈ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਜੀ ਜੀ ਬਿਲਕੁਲ।
ਹੁਣ ਕੱਲੇ ਕੱਲੇ ਬੰਦੇ ਤੇ ਪੁਲਿਸ ਕਿਵੇਂ ਲਾ ਦਿਓਗੇ ਤੁਸੀਂ? ਉੱਥੇ 50,000 ਬੰਦਾ, ਲੱਖ ਬੰਦਾ, ਤਾਂ ਕੱਲੇ ਕੱਲੇ ਤੇ ਪੁਲਿਸ ਵਾਲਾ ਤਾਂ ਨਹੀਂ ਨਾ ਖਲੋ ਸਕਦਾ।
ਹੂੰ। ਬਿਲਕੁਲ ਜੀ। ਹੂੰ, ਬਾਕੀ ਅਗਲਾ ਜੇ ਟਿਕਟ ਲੈ ਕੇ ਗਿਆ, ਟਿਕਟ ਦਿਖਾਈ ਜਾਂਦਾ ਮੇਰੇ ਕੋਲ ਤਾਂ ਟਿਕਟਾਂ ਨੂੰ ਤੁਸੀਂ ਰੋਕ ਵੀ ਨਹੀਂ ਸਕਦੇ, ਜਾਊਗਾ ਵੀ।
ਹਾਂਜੀ, ਉਹੀ ਤੇ ਗੱਲ ਹੈ ਨਾ, ਉਹ ਟਿਕਟ ਉਹ ਇਹੋ ਜਿਹੇ ਬੰਦੇ ਤੇ ਅੱਜ ਕੱਲ ਜਹਾਜ਼ ਦੀਆਂ ਟਿਕਟਾਂ ਲੈ ਕੇ ਦੂਜੇ ਸ਼ਹਿਰਾਂ 'ਚ ਆ ਜਾਂਦੇ ਨੇ ਕੰਡ ਕਰਨ।
ਸੱਚਮੁੱਚ, ਬਿਲਕੁਲ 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 ਜੀ ਬਿਲਕੁਲ। ਇੱਕ ਮਿੱਤਰ ਕਹਿ ਰਹੇ ਸੀਗੇ ਇੱਥੇ ਕਿ ਅੰਬਾਨੀਆਂ ਦੇ ਸ਼ੋਅ ਤੋਂ ਬਾਅਦ ਦਿਲਜੀਤ ਦੇ ਜ਼ਿਆਦਾ ਹੀ ਮਗਰ ਪੈ ਗਿਆ। ਕਹਿੰਦੇ ਬੱਲੀ ਸਾਹਿਬ ਕਹਿ ਰਹੇ ਨੇ ਕਿ ਦਿਲਜੀਤ ਦੇ ਸ਼ੋਅ ਦੀ ਵੀ ਜਾਂਚ ਹੋ ਰਹੀ ਹੈ। ਕਹਿੰਦੇ 75 ਡੈਸੀਬਲ ਆਵਾਜ਼ ਦੀ ਪਰਮਿਸ਼ਨ ਦਿੱਤੀ ਸੀ ਉੱਪਰ, ਕਹਿੰਦੇ 80 ਡੈਸੀਬਲ ਤੋਂ ਉੱਪਰ ਸੀ।
ਬਸ ਇਹ ਤੁਹਾਨੂੰ ਮੈਂ ਦੱਸਿਆ ਨਾ, ਇਹ ਬੜਾ ਸਿਆਪਾ ਪਾਉਂਦੇ ਆ ਚੰਡੀਗੜ੍ਹ ਵਾਲੇ ਹਜ਼ੂਰ। ਇਹ ਤੇ ਬਹੁਤ ਚਲੋ ਠੀਕ ਹੈ, ਨਿਯਮ ਕਾਇਦੇ ਹੈਗੇ ਆ, ਪਰ ਉੱਥੇ ਬਥੇਰਾ ਕੁਝ ਬੇਨਿਯਮੀਆਂ ਦੇ ਤਹਿਤ ਵੀ ਤੇ ਹੋ ਰਿਹਾ।
ਜੀ ਜੀ ਜੀ। ਹੂੰ ਹੂੰ।
ਮੈਂ ਨਹੀਂ ਕਹਿੰਦਾ ਕਿ ਨਿਯਮ ਫੋਲੋ ਨਾ ਕਰੋ, ਨਿਯਮ ਫੋਲੋ ਤੇ ਕਰੋ ਤੇ ਤੁਸੀਂ ਕਰਵਾ ਵੀ ਰਹੇ ਹੋ, ਪਰ ਜੋ ਬੁਨਿਆਦੀ ਢਾਂਚਾ ਦੇਣਾ ਹੈ, ਗੱਲ ਤੁਹਾਡੀ ਦਰੁਸਤ ਹੈ ਕਿ ਚਲੋ ਬਾਈ ਉਹ ਵੀ ਲਾਅ ਐਂਡ ਆਰਡਰ ਦਾ ਵੀ ਫਿਰ ਵਿਸ਼ਾ ਤੁਹਾਡਾ ਹੈ ਨਾ, ਕੋਈ ਚੋਰੀ ਚਕਾਰੀ ਵਾਲਾ ਵੀ।
ਜੀ। ਜੀ। ਬਿਲਕੁਲ। ਹੂੰ।
ਤਾਂ ਗੱਲ ਇਹ ਹੈ ਕਿ ਠੀਕ ਹੈ, ਸਾਰੀਆਂ ਜ਼ਿੰਮੇਵਾਰੀਆਂ ਤੇ ਨਿਭਾਓ ਨਾ, ਕਮਾਈ ਬਹੁਤ ਹੋ ਰਹੀ ਹੈ ਤੁਹਾਨੂੰ।
ਬਿਲਕੁਲ ਬਿਲਕੁਲ ਜੀ ਬਿਲਕੁਲ। ਬੁੱਟਰ ਸਾਹਿਬ ਬਹੁਤ ਸੋਹਣੀ ਗੱਲ ਕਰੇ, ਕਹਿੰਦੇ ਪਹਿਲਾਂ ਵਾਲੇ ਸਮਿਆਂ 'ਚ ਬਾਹਲਾ ਵਧੀਆ ਕੰਮ ਸੀ, ਕਹਿੰਦੇ ਟੈਂਟ ਜਿਹਾ ਲਾ ਲੈਂਦੇ ਸੀ ਖੇਤਾਂ 'ਚ ਵੇਖ ਕੇ ਜਾਂਦੇ।
ਉਹ ਤੇ ਬਾਹਲਾ ਹੀ ਵਧੀਆ ਸੀਗਾ ਸਰ, ਉਹ ਕਲਾਕਾਰ ਬਾਰੇ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਕਿ ਕੌਣ ਆ, ਕਿੱਥੋਂ ਆਇਆ, ਕੀ ਹਿਸਾਬ ਕਿਤਾਬ ਆ।
ਜੀ। ਹੂੰ। ਜੀ।
ਇੱਥੇ ਕਲਾਕਾਰ ਛਿੱਕ ਮਾਰਦਾ ਤੇ ਫੇਸਬੁੱਕ ਤੇ ਪੋਸਟ ਪੈ ਜਾਂਦੀ ਆ ਕਿ ਫਲਾਣੇ ਨੇ ਛਿੱਕ ਮਾਰੀ ਹੈ ਜੀ, ਇੰਨੇ ਵੱਜ ਕੇ ਇੰਨੇ ਮਿੰਟ ਤੇ ਇੰਨੇ ਮਿਲੀ ਸਕਿੰਟ ਫਲਾਂ ਫਲਾਂ ਤੇ।
ਜੀ। ਹੂੰ ਹੂੰ। ਬਿਲਕੁਲ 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 ਬਿਲਕੁਲ। ਅਮਨ ਪੰਨੂ ਸਾਹਿਬ, ਇਹ ਪੁਸ਼ਪਾ ਵਾਲੇ ਅੱਲੂ ਅਰਜਨ ਤੇ ਵੀ ਗੱਲਬਾਤ ਹੋ ਚੁੱਕੀ ਹੈ। ਆਪਾਂ ਇਸ ਤੇ ਇੱਕ ਦਿਨ ਪੂਰੀ ਗੱਲਬਾਤ ਕੀਤੀ ਸੀਗੀ। ਉਹ ਕੋਈ ਉਹਦਾ ਵੀ ਕੋਈ ਇੱਦਾਂ ਹੀ ਸਿਨੇਮੇ ਦੇ ਵਿੱਚ ਜਾਣ ਦਾ ਇੱਕ ਮਸਲਾ ਆਇਆ ਸੀ, ਜਿਹਦੇ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਸੀ। ਖੈਰ ਜ਼ਮਾਨਤ ਜ਼ਮੂਨਤ ਮਿਲ ਜਾਂਦੀ ਇਹਨਾਂ ਨੂੰ।